ਕਰੀਏ?
ਜਾਨ ਬਾਬਾ ਲਿਆ ਨਿਆਣੇ।
ਆ ਜਾ ਮੰਮੀ। ਲਓ ਜੀ, ਅੱਜ ਅਸੀਂ ਲੱਗੇ ਲੱਗੇ ਆ ਜੀ ਟਿੱਕੀਆਂ ਕੱਢਣ ਤੇ
ਮੰਮੀ, ਆ ਕਾਲੀ ਮੂੰਹ ਵਾਲੀ ਨੂੰ ਦੇਖਿਓ ਇੱਕ ਵਾਰੀ, ਕਾਲੀ ਮੂੰਹ ਵਾਲੀ ਨੂੰ।
ਏ ਬੁਲਾਵਾ।
ਮੰਮੀ, ਮਜ਼ਾਕ ਕਰਦੀ ਆ।
ਮਜ਼ਾਕ ਵੀ ਕਿਉਂ ਕੀਤਾ?
ਜਾਨ ਬਾਬਾ ਲਿਆ ਨਿਆਣੇ।
ਆ ਜਾ ਮੰਮੀ।
ਕੀ ਹੋ ਗਿਆ?
ਹਾਏ ਹਾਏ,
ਹਾਏ ਹਾਏ ਹਾਏ, ਭਾਂਡੇ ਟੁੱਟ ਗਏ।
ਮੈਂ ਕਿਹਾ ਘਰੇ ਆਈ, ਥੱਲੇ ਆ ਗਈ ਮਾਤਾ ਸਾਡੀ।
ਅੰਦਰੇ ਪਟਾਕੇ ਚਲਾਤੇ।
ਹਾਂ, ਇਹ ਪਤਾ ਨਹੀਂ ਕਿੱਥੇ ਟੁੱਟਾ, ਹਰ ਕੋ ਕਿਉਂ ਟੁੱਟਾ।
ਅੰਦਰ ਅੰਦਰ ਕਿੰਨੇ
ਆ ਮੇਰਾ ਸੋਨੇ ਦਾ ਗਲਾਸ ਤੋੜ।
ਇਹ ਲੱਗਾ ਵੀ ਕੁਛ ਨਹੀਂ।
ਸੋਨੇ ਦੇ ਗਲਾਸ ਵੀ ਤੋੜਦਾ।
ਹਾਂ, ਇਹ ਕਿੱਦਾਂ ਮੇਰੇ ਸਾਹਮਣੇ ਨਹੀਂ ਆਉਂਦੀ।
ਜੱਸੂ ਆ
ਇਹ ਲਾਇਓ ਯਾਰ, ਮੈਂ ਲਾਈ ਸੀ, ਮੈਂ ਚੱਲ ਮੈਂ ਲੱਗੀ ਵੀ ਹੋਣੀ।
ਲਾਈ ਵੀ ਨਹੀਂ ਲਾ ਦੀ।
ਬੇ ਕਿਹੜਾ ਸਿਰ ਖੋਲਣਾ ਤੂੰ ਦਿਵਾਲੀ ਵਾਲੇ ਦਿਨ?
ਯਾਰ, ਮੈਂ ਸਹੀ ਲਾਈ ਹੁਣ ਉੱਪਰ ਨੂੰ।
ਨਹੀਂ, ਆਹ ਇੱਕ ਹੱਥ ਵੇਲਣਾ ਡਿੱਗਿਆ, ਉਹਦੇ ਨਾਲ ਡਿੱਗ ਗਈ।
ਫਿਰ
ਉਹ ਮੈਂ ਚੱਕਿਆ ਵੀ ਹੱਥ ਵੀ ਲਾ ਲਿਆ ਉਹਨੇ।
ਕੱਲ ਨੂੰ ਸੱਸ ਕੋਈ ਲਮਕਾ ਦੂਗੀ, ਤੇਰੇ ਸਿਰ 'ਚ ਵੱਜੂ ਆ ਕੇ ਫਿਰ।
ਉਹ ਪਲੇਟ ਟੁੱਟ ਗਈ ਆ।
ਉਹ ਕੋਈ ਨੀ ਟੁੱਟ ਗਈ, ਆਹ ਟੁੱਟ ਜਾਣਾ ਨਾਲ।
ਹਾਏ ਵੇ, ਸ਼ੁਕਰ ਕਰ ਦਾਦੀ ਬਚਾਓਗੇ ਤੇ ਇਹ ਨੀ ਟੁੱਟ ਗਈ।
ਸ਼ੁਕਰ ਕਰ ਦਾਦੀ ਨੀ ਟੁੱਟ ਗਈ, ਪਲੇਟ ਹੀ ਟੁੱਟੀ ਆ।
ਹਾਂ ਹਾਏ, ਅੰਦਰੋਂ ਠਾਹ ਠਾਹ ਹੋ ਗਈ।
ਮੈਂ ਤਾਂ ਦਾਦੀ ਦੇ ਭਾਂਡੇ ਖਿਲਾਰ ਦੇ ਕਰੇ।
ਮੈਂ ਕਿਹਾ ਰੋਟੀ ਰੋਟੀ ਖਾਣੀ
ਮੈਂ ਤਾਂ ਦਾਦੀ ਚੱਕਰ ਤਾਂ ਨਹੀਂ ਹੋ ਗਈ, ਭਾਂਡੇ ਖਿਲਾਰ ਦਾਦੀ ਦੇ ਚੱਕਰ ਖਾ ਗਏ।
ਆ।
ਕੀ ਹੋਇਆ? ਆ ਜਾ, ਆ ਜਾ, ਆ ਜਾ। ਹਾਂ, ਉਹ ਦੇ ਹਾਂ ਆਪਦੀ ਰੋਈ ਜਾਂਦੀ ਅੰਦਰ। ਕੀ ਹੋਇਆ?
ਉਹ ਮਾਰੋ ਤੇ ਸੈੱਟ ਨਾ ਲਾ ਲੱਗਾ।
ਹਾਏ ਵੇ ਰੱਬਾ, ਟੁੱਟ ਗਈ ਦੀਵਾਲੀ, ਹੋ ਗਈ ਦੀਵਾਲੀ। ਉਹ ਤੁਹਾਡੀ
ਯਾਰ, ਪਟਾਕੇ ਫਟਦੇ ਐਂਦੀ।
ਆਹ ਸਾਲਾ ਕੀ ਹੋਇਆ ਵੈਸੇ? ਇਹ ਨਟ ਨਹੀਂ ਸਹੀ, ਵੱਡੇ ਨਟ ਚਾਹੀਦੇ ਇੱਥੇ। ਆ ਵੱਡੇ ਨਟ ਚਾਹੀਦੇ ਇਹਨੂੰ ਨਾਲ, ਇਹਨਾਂ ਨਹੀਂ ਸਹੀ ਹੈਗੀ। ਹੁਣ ਵੀ ਡਿੱਗ ਜਾਣੀ ਇਹ।
ਕਰੀਏ?
ਜਾਨ ਬਾਬਾ ਲਿਆ ਨਿਆਣੇ।
ਆ ਜਾ ਮੰਮੀ। ਉੱਤੇ ਥੋੜੀ ਜਾਣਾ, ਥੱਲੇ ਹੀ ਆ।
ਉੱਪਰ ਗਿਆ ਉਹ।
ਕਿੱਥੇ ਆ
ਕਿੱਥੇ ਗਿਆ ਮੇਰਾ?
ਉੱਪਰ? ਮੰਮੀ, ਤੁਹਾਨੂੰ ਜਾਣਾ ਪੈਣਾ ਨਾਲ, ਆ ਜਾਓ।
ਫੋਨ ਫੜਾ ਕੁੜੀਏ, ਫੋਨ ਦੇ ਦੇ।
ਆ ਤੋ ਇੱਥੇ ਜਾਉਣਾ, ਸਾਡੀ ਲੱਕ ਰੋਕ ਜਾ।
ਉੱਪਰ ਇੱਥੇ ਚਲਾ ਦੋ, ਅੱਜ ਦੇਖ ਲੈਣਾ ਇੱਥੋਂ ਹੀ। ਚਲਾ ਦੋ। ਨਹੀਂ, ਇੱਥੇ ਚਲਾ ਦੋ, ਇੱਥੇ ਦੇਖ ਲੈਣਾ ਆ। ਉੱਪਰ ਨੂੰ ਜਾਣੇ ਆ, ਇੱਥੇ ਚਲਾਇਓ, ਥੱਲੇ ਨਾ ਚਲਾਇਓ, ਥੱਲੇ ਫਾਇਦਾ ਨਹੀਂ ਕੋਈ। ਅਨਾਰ ਨੂਰ ਥੱਲੇ ਚਲਾ ਲੈਣੇ ਆ। ਫੜਾ ਦੋ,
ਲਾਈਟ ਹੀ ਬੰਦ ਹੋ ਗਈ।
ਫੜਾ ਦੋ ਇੱਕ।
ਲੈ ਪੁੱਤ, ਫੋਨ ਫੜਾ।
ਦੱਸੋ ਅਰੇ ਪਾਪਾ ਜਿਹੜਾ ਇੱਥੇ ਇੱਥੇ ਚੜ, ਇੱਥੇ ਚੜ ਕੇ ਦੇਖੋ, ਇੱਥੇ ਚੜ ਕੇ।
ਆਪਾਂ ਵੀ ਦੇਖਿਆ।
ਆ ਜਾਓ, ਆ ਜਾਓ। ਜੱਸੂ, ਜੱਸੂ ਹੈ ਜੱਸੂ ਛੋਨਿਆ, ਦੇਖ ਲੈ ਗੰਦਿਆ ਜਿਹਾ, ਤੇਲੇ ਪਟਾਕੇ ਲਿਆਂਦੇ ਆ ਜੀ, ਗੰਦਿਆ ਜਿਹਾ।
ਮਮਾ, ਮੈਂ ਫੁੱਲ ਝੜੀ ਲਾ ਲਵਾਂ?
ਉਹ ਥੱਲੇ ਆ ਗਏ ਹੁਣ।
ਕੀ ਕਰੀ ਜਾਂਦੇ ਆ ਇਹ?
ਇਹ ਚਲੋ ਬਿੱਲਾ ਤਾਂ ਕਿਉਂ ਦਿੱਤੇ ਹੋ? ਮੇਰਾ ਮੇਰਾ ਪਿੰਡ ਵਿੱਚ
ਥੱਲੇ ਆ ਗਏ।
ਹਾਂ ਤਾਤੇ
ਚਲਾ ਦੋ, ਥੱਲੇ ਫੜਾਤਾ।
ਡੱਬੀ ਫੜਾਈ ਨੂੰ ਡੱਬੀ।
ਅੰਮੀ ਡੱਬੀ ਫੜਾ ਦੋ। ਆ ਰੇ ਬਈ,
ਹਾਰੇ ਪਈ, ਹਾਰੇ ਪਈ।
ਮਾਰਾ।
ਰੈਡੀ ਰੱਖੀ ਬੰਟੀ, ਜਿਹਦੇ ਤੇ ਖਤਮ ਹੋ ਜੂਗੇ ਨਾਲ ਹੀ ਲਾ ਦੇਈ। ਲਾ ਦੇਈ, ਕੋਈ ਗੱਲ ਨਹੀਂ, ਮੈਂ ਆ ਜਾਣਾ ਥੱਲੇ ਲਾ ਕੇ ਇਹਨੂੰ।
ਇਹ ਤੂੰ ਫੋਨ ਫੜਾ ਦੇ ਜਾ।
ਪਾਪਾ ਦਿਖਾਇਓ ਮੈਨੂੰ।
ਇੱਥੇ ਲਾਉਣਾ।
ਪਾਪਾ ਦਿਖਾਇਓ। ਤੇ ਜੇ ਤੇ ਮਨ
ਫੀਲਿੰਗ।
ਨਾ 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 ਨਾ।
ਬਾ ਲਾਤ ਆ ਲੈ, ਹਾ ਲੈ, ਹਾ ਲੈ, ਹਾ ਲੈ, ਹਾ ਲੈ, ਹਾ ਲੈ। ਉੱਥੇ ਲਾਇਆ ਆ, ਦੇਖੋ ਜਾਂਦਾ ਹੀ ਨਹੀਂ, ਇਹ ਚੱਲਣਾ ਹੀ ਨਹੀਂ।
ਲਓ ਜੀ, ਇੱਧਰ ਬੰਬ ਚੱਲਣਗਾ, ਬੜਾ ਖਤਰਨਾਕ ਬੰਬ ਆ।
ਲੋ ਜਾ ਲੈਣ ਇਹ ਪਤਾ ਨਹੀਂ ਇੱਧਰ ਨੂੰ ਨਾ ਆ ਜਾਵੇ ਉਹ ਸਾਰੇ ਸਾਰੇ ਭੱਜਣ।
ਆ ਲੈਂਦੇ ਸਾਰਿਆਂ ਨੂੰ ਹੁਣ। ਹੈਂ ਸਹਿਜ, ਆਪਾਂ ਵੀ ਇੱਥੇ ਖੜੇ ਹੋਣਾ। ਫੇ ਸੌਂ ਜਾ ਜਾ ਕੇ। ਫੇ ਫੇ ਲੈ ਕਾਹਤੋਂ ਸੀਗੇ ਤੂੰ? ਫੇ ਲੈ ਕਾਹਤੋਂ ਸੀਗੇ ਸੇ?
ਘਰ
ਲਓ ਜੀ, ਇੱਧਰ ਆ ਗਈ ਫੈਮਿਲੀ ਸਾਡੀ।
ਬਹੁਤ ਡਰ ਲੱਗਦਾ।
ਆਹ ਦੇਖੋ, ਮੈਡਮ ਸਾਡੀ ਬਲੈਕ ਸੂਟ ਪਾ ਕੇ ਆ ਗਈ ਆ। ਇੱਧਰ ਬੱਚੇ ਵੀ ਨਾਲ ਤੁਰੇ ਆ। ਅੱਜ ਬੱਚਿਆਂ ਨੇ ਨਹੀਂ ਤਿਆਰ ਹੋਏ। ਚਲੋ ਵਿੱਚ ਦੇ ਲਾ, ਹੋਰ ਤਾਂ ਨਹੀਂ ਲੈਣੇ ਕਿ ਦੂਜੀ ਸਾਈਡ ਕਿਤੇ।
ਆ ਤੇਰਾ ਤਿੰਨ ਸੌ ਦਾ ਹੀ ਆ,
ਸੱਤ ਚੱਲੇ।
ਪੰਜ ਸੌ ਦਾ ਹੀ। ਸੱਤ ਚੱਲੇ। ਡੈਡੀ ਕਹਿੰਦੇ ਰਹੇ ਕਿਤੇ ਚੱਲੇ ਪਤਾ ਨਹੀਂ।
ਕਿੰਨੇ ਚੱਲੇ?
ਮੰਮੀ ਅੰਦਰ ਹੀ ਭੱਜੇ ਦੱਸ, ਉਹ ਉੱਪਰ ਜਾਂਦਾ ਸੀ, ਉਹ ਤਾਂ ਉੱਪਰ ਨੂੰ ਜਾਂਦੀ ਸੀ।
ਉਹ ਤਾਂ ਉੱਪਰ ਜਾਣੇ, ਤੁਸੀਂ ਅੰਦਰ ਚਲੇ ਗਏ ਸਾਰੇ ਜਾਣੇ। ਦੱਸ ਲੈ, ਤੂੰ ਵੀ ਦੇ ਨਾਲ, ਤੂੰ ਸਭ ਤੋਂ ਪਹਿਲੇ ਦੌੜੀ ਸੀ।
ਦਿਖਾਇਓ।
ਹੁਣ ਆਹ ਵਾਲੀ ਗੱਡੀ ਚਲਾਉਂਦੇ ਆ, ਮੰਮਾ ਦੀ ਵੀਡੀਓ ਬਣਾਉਂਦੇ
ਚਲਾਈ ਜਾ,
ਆ, ਚਲਾਉਂਦੇ ਆ ਹੁਣ।
ਨਿਆਣੇ ਵਾਲੇ ਚਲਾ ਲਓ ਹੁਣ। ਦਸ ਸੀ ਵਿੱਚ।
ਬਲੋਰ।
ਲਓ ਜੀ, ਅੱਜ ਅਸੀਂ ਲੱਗੇ ਲੱਗੇ ਆ ਜੀ ਟਿੱਕੀਆਂ ਕੱਢਣ ਤੇ ਹੈਂ
ਮੰਮੀ ਰੋਟੀ ਰੋਟੀ।
ਰੋਟੀ ਵੀ ਖਾਣੀ ਆ, ਟਿੱਕੀਆਂ ਵੀ ਖਾਣੀਆਂ ਆ। ਹਾਂ, ਚੱਚੂ ਨੇ ਪੈਰਾਂ ਤੇ ਕੀ ਲਾ ਲਿਆ? ਚੱਚੂ ਇਹ ਬੁੱਬੀ ਉੱਪਰ ਨੂੰ ਕਰਿਆ ਸੋਹਣੀ ਜੀ। ਹਾਏ, ਕਿੰਨੀ ਸੋਹਣੀ ਬੁੱਬੀ ਹੋ ਗਈ ਆ, ਗੰਦੀ ਬੁੱਬੀ ਬਣ ਗਈ ਇਹਦੀ। ਲਓ, ਚੁੱਲ੍ਹੇ ਤੇ ਰੱਖੇ ਆ ਆਲੂ, ਤੇ ਆਲੂ ਸਿਰਫ ਚਾਰ ਸੀ। ਮੈਂ ਕਿਹਾ ਹੋਰ ਆਲੂ ਲਿਆਓ, ਆਲੂ ਲੈਣ ਗਏ ਨਹੀਂ ਹਲੇ ਤੱਕ ਆਏ। ਤੇ ਉਦਾਂ ਨਿਆਣੇ ਕਹਿੰਦੇ ਟਿੱਕੀਆਂ ਖਾਣੀਆਂ, ਆਲੂ ਲੈਣ ਗਏ ਨਹੀਂ ਆਏ। ਕਿ ਮੈਂ ਕਿਹਾ ਟਿੱਕੀਆਂ ਬਣਾਉਣੇ ਆ, ਤੇ ਹਲੇ ਤੱਕ ਨਹੀਂ ਆਏ।
ਮੰਮਾ ਜਲੀ ਜਲੀ ਨੂੰ ਬਹੁਤ ਟਿੱਕੀਆਂ ਪਸੰਦ ਆ। ਮੈਨੂੰ ਤਾਂ ਫਰੈਂਚ ਫਰਾਈਜ਼ ਆ। ਆ ਗਏ
ਸਾਰੇ ਪਾਣੀ ਰਿੱਝ ਰਿੱਝ ਪਾਗਲ ਹੋ ਗਿਆ, ਆਲੂ ਲੈ ਕੇ ਨਹੀਂ ਹਲੇ ਤੱਕ ਆਏ।
ਆ ਗਏ।
ਘੰਟੇ ਬਾਅਦ
ਮੋਟਰਸਾਈਕਲ ਰੁਕ ਜਾਂਦਾ ਹੁੰਦਾ ਹਨਾ।
ਮੋਟਰਸਾਈਕਲ ਰੁਕ ਗਿਆ ਫੇ ਹੈ ਫੜੀ ਨਾ ਆਲੂ
ਮੰਮਾ ਟਿੱਕੀ ਬਣਾਉਂਦੇ ਪਏ ਆ। ਮੰਮਾ ਇੱਧਰ, ਮੰਮਾ ਟਿੱਕੀ ਬਣਾਉਂਦੇ, ਉਧਰ ਰਸੂਲ ਟਿੱਕੀ ਬਣਾਉਂਦੇ, ਉਧਰ ਰਸੂਲ ਟਿੱਕੀ ਬਣਾਉਂਦੀ ਹੈ। ਮੰਮੀ
ਲੱਗੇ ਟਿੱਕੀ ਬਣਾਉਣ।
ਬਣਾ ਲਓ, ਬਣਾ ਲਓ ਟਿੱਕੀ, ਖਾਣੀ ਖਾਣੀ ਜੀ।
ਆ ਜਾਓ ਗਾਇਸ, ਟਿੱਕੀ ਖਾਣੀ ਆ।
ਆ ਕਾਲੀ ਮੂੰਹ ਵਾਲੀ ਨੂੰ ਦੇਖਿਓ ਇੱਕ ਵਾਰੀ, ਕਾਲੀ ਮੂੰਹ ਵਾਲੀ ਨੂੰ।
ਏ ਬੁਲਾਵਾ।
ਮੈਂ ਮਜ਼ਾਕ ਕਰਦੀ ਆ।
ਮਜ਼ਾਕ ਵੀ ਕਿਉਂ ਕੀਤਾ?
ਪਾਪਾ, ਪਾਪਾ
ਸੜਕਾਂ ਤੇ ਤੁਰੇ ਫਿਰਦੇ ਜਿਵੇਂ ਗਲੀਆਂ ਦਾ ਸ਼ੋਰ ਹੁੰਦਾ।
ਤਾ ਹੁਣ ਦੱਸੋ ਮੇਤਾ
ਮੇਦਾ ਚਾਹੀਦਾ ਵਿੱਚ ਮੇਦਾ, ਉਹ ਸਾਡੇ ਕੋਲ ਹੈ ਨਹੀਂ।
ਉਹ ਹੈ ਨਹੀਂ ਹਨਾ। ਤੁਹਾਨੂੰ ਤੁਹਾਨੂੰ ਚੀਜ਼ਾਂ ਚਾਹੀਦੀਆਂ ਹਨਾ ਹਨਾ ਹਨਾ।
ਇਹਦੇ ਲਈ ਚੀਜ਼ਾਂ ਚਾਹੀਦੀਆਂ ਨੇ ਬੈਸਟ ਬੈਸਟ। ਮੇਦਾ ਚਾਹੀਦਾ।
ਮੀਤਾ ਮੰਮਾ
ਗਾਇਸ ਆ ਜਾਓ ਜਿਹਨੇ ਜਿਹਨੇ ਟਿੱਕੀਆਂ ਖਾਣੀਆਂ ਆ ਮੇਰੇ ਹੱਥ ਦੀਆਂ ਟੇਸਟੀ ਟੇਸਟੀ।
ਟਿੱਕੀ ਪਕੌੜਾ, ਮੰਮਾ ਟਿੱਕੀ ਪਕੌੜਾ, ਟਿੱਕੀ ਪਕੌੜਾ, ਪਕੌੜਾ ਵੀ ਬਣਾ ਲਓ।
ਅੱਜ ਰੋਟੀ ਖਾਣੀ ਕਿ ਨਹੀਂ ਟਿੱਕੀਆਂ ਖਾਣੀਆਂ ਅੱਜ?
ਮੰਮਾ ਰੋਟੀ, ਮੰਮਾ ਰੋਟੀ, ਟਿੱਕੀ ਨਾਲੋਂ ਵਧੀਆ ਰੋਟੀ ਆ ਹਨਾ।
ਟਿੱਕੀ ਨਹੀਂ ਖਾਣੀ, ਬੰਦ ਕਰ ਦਵਾਂ ਇੱਥੇ ਕੰਮ?
ਨਹੀਂ ਨਹੀਂ, ਇੱਕ ਬਣਾ ਲਿਓ।
ਕਿਉਂ, ਬਾਕੀ ਨਹੀਂ ਹੈਗੇ ਤੇਲੇ? ਕੱਲੀ ਲਈ ਇੱਕ ਬਣਾ ਦੋ।
ਇਸ ਮੰਮਾ ਲਈ ਵੀ ਇੱਕ, ਮੇਰੇ ਲਈ ਵੀ ਇੱਕ, ਜੱਸੂ ਲਈ ਵੀ ਇੱਕ।
ਇੱਕ ਚੀਜ਼ ਤਾਂ ਮਿਲਣੀ ਆ, ਚਾਹੇ ਰੋਟੀ ਖਾ ਲਓ ਚਾਹੇ ਟਿੱਕੀਆਂ ਖਾ ਲਿਓ।
ਚਾਰ ਚਾਰ ਤਾਂ ਟਿੱਕੀਆਂ ਬਣਾਉਣੀਆਂ।
ਨਾ ਚਾਰ। ਹਮ।
ਆਪਾਂ ਚਾਰ ਜਾਣੇ ਹੈਗੇ ਆ।
ਖਲਾਰਾ ਵੇਖੋ ਮੈਂ ਕਿੱਦਾਂ ਪਾਇਆ ਚੁੱਲ੍ਹੇ ਤੇ। ਯਾਰ ਚੁੱਲ੍ਹੇ ਜਿਹੜੀ ਚੀਜ਼ ਨਾ ਬਣਾ ਕੇ ਖਾਣ ਦੀ, ਉਹ ਬਣਾ ਕੇ ਖਾਣੀ ਤੇ ਚੁੱਲ੍ਹੇ ਮੂਹਰੇ ਬੈਠ ਕੇ ਚੀਜ਼ ਬਣਾਉਣੀ, ਉਹ ਸੱਚੀ ਅਲੱਗ ਅਲੱਗ ਸਵਾਦ ਆ,
ਹੂੰ ਅੱਛੀ ਆ।
ਅਲੱਗ ਸਵਾਦ ਆ।
ਜਿਹੜਾ ਜਿਹੜਾ ਉੱਥੇ ਗੈ ਗੈਸ ਦੇ ਮੂਹਰੇ ਬਹਿਣਾ ਉਹ
ਗੈਸ ਦੇ ਮੂਹਰੇ ਬਹਿਣ ਦਾ ਮਜ਼ਾ ਨਹੀਂ ਜਿੱਦਾਂ।
ਮਜ਼ਾ ਕੋਈ ਵੀ ਨਹੀਂ ਹੈਂ।
ਵਾਓ, ਸਾਡੀ ਪਹਿਲੀ ਟਿੱਕੀ ਚੱਲ ਗਈ ਆ।
ਪਹਿਲੀ ਟਿੱਕੀ ਗਈ। ਹੂੰ ਮੰਮੀ ਹੁਣ ਮੈਂ ਇੱਥੇ ਹੀ ਬੈਠੀ ਰਹਿਣਾ। ਬੈਠਣ ਨੂੰ ਤਾਂ ਮਿਲਦਾ ਬਲੌਗ ਬਣਾਉਣ ਨੂੰ, ਹੈ ਨਾ ਮੰਮਾ?
ਦੇਖੋ ਟਿੱਕੀ ਕਿੱਦਾਂ ਦੀ ਬਣਦੀ ਆ, ਇਹ ਤਾਂ ਖਾ ਕੇ ਪਤਾ ਲੱਗਣਾ ਹੁਣ।
ਟਿੱਕੀ ਸਮੋਸਾ ਮੰਮਾ, ਟਿੱਕੀ ਚਾਹ, ਟਿੱਕੀ ਚਾਹ ਵੀ ਬਣਾ ਲਿਓ, ਚਾਹ ਵੀ ਬਣਾ ਲਿਓ।
ਹੈਂ? ਚਾਹ ਮੈਂ ਨੀ, ਪਾਪਾ ਬਣਾਵੇ। ਇੱਕ ਕੰਮ ਹੀ ਹੋਣਾ, ਚਾਹੇ ਚਾਹ ਬਣਵਾ ਲਓ ਚਾਹੇ ਟਿੱਕੀਆਂ ਬਣਵਾ ਲਓ।
ਹਮ, ਪਾਪ ਖੇਲੜ ਦੀ ਟਿੱਕੀ ਦਿਖਾਇਓ।
ਟਿੱਕੀ ਖਿੱਲਰਦੀ ਪਤਾ ਨੀ ਕਾਹਤੋਂ ਆ। ਦਿਖਾ ਦੋ ਵਿੱਚ ਖਿੱਲਰਦੀ ਜੇ ਤਾਂ।
ਨਹੀਂ
ਨਹੀਂ ਖਿੱਲਰਦੀ ਨਾ, ਮੈਨੂੰ ਲੱਗਿਆ ਖਿੱਲਰਦੀ। ਹਲੇ ਇੱਕ ਸਾਈਡ ਹੋ ਲੈਣ ਦੋ, ਹਲੇ ਇੱਕ ਸਾਈਡ ਨਹੀਂ ਹੋਈ।
ਹੋ ਗਈ ਅਕਸਰ।
ਉਹ ਲੈ ਕੇ ਆ ਸਰ ਬਾਲਣ ਥੋੜਾ।
ਮੈਂ ਫੋਨ ਫੜਾ ਕੇ ਬਾਲਾ ਲਿਆਵਾਂ।
ਲੈ ਆ ਬਾਲਣ ਜੀ।
ਮੰਮਾ ਕਿੱਦਾਂ ਲੈ ਕੇ ਆਵਾਂ? ਫੋਨ ਤਾਂ ਫੜਿਆ ਹੱਥ 'ਚ।
ਯਾਰ ਇਦਾਂ ਫੇਰ ਕਿੱਥੋਂ ਬਣਨੀਆਂ ਇਹ?
ਦੋਨੀ ਹੱਥ ਮੰਮੀ, ਦੋਨੀ ਹੱਥ ਦਾ ਫੋਨ ਫੜ।
ਤੇਜ਼ ਅੱਗ ਚਾਹੀਦੀ ਆ। ਬੋਲਦੇ ਨਹੀਂ, ਇੱਥੋਂ ਬਾਹਰੋਂ ਲੱਕੜ ਜੀ ਲੈ ਕੇ ਆਇਓ।
ਪਾਪਾ ਨੂੰ ਫੜਾਵਾਂ।
ਯਾਰ ਸੇਕ ਹੀ ਨੀ ਲੱਗਣ ਡਿਆ ਹੈਗਾ।
ਓਏ ਤੁਹਾਨੂੰ ਨਹੀਂ ਸੇਕ ਲੱਗਦਾ, ਮੈਨੂੰ ਤਾਂ ਲੱਗਦਾ ਹੀ ਆ।
ਲੈ ਆ ਜਾ ਕੇ ਸਹਿਜ।
ਫੜ ਫੜ ਦੇਖ, ਚੱਲ ਹੁਣ ਬਣਾ। ਹਾਂ, ਏਦਾਂ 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 ਏਦਾਂ, ਬਸ।
ਚੱਲ ਕਰ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੀ ਜੱਸੂ ਵਲੌਗ ਬਣਾਉਂਦੀ ਆ ਤੇ ਜੱਸੂ ਨੂੰ ਵਲੌਗ ਬਣਾਉਣਾ ਅੱਜ ਸਿਖਾਇਆ ਤੇ ਮੈਂ ਬੋਤਲ ਭੰਨ ਚੱਲੀ। ਬਾਏ। ਦੇਖ, ਸੋਹਣਾ ਬਣਾਇਆ, ਦਿਖਾ। ਹਾਂ, ਕੁੱਕੜੀ ਦਿਖਾਈ ਜਾਂਦੀ ਉਹ। ਏ ਹਾਂ, ਨਹੀਂ, ਇੱਥੇ ਰੱਖਣਾ।
ਚੱਲ ਆਉਣੀ।